ਸੋਚਣ ਵਾਲੀ ਗੱਲ ਆ ਵੀ ਨਾ ਤਾਂ ਇਹ ਪਹਿਲੀ ਵਾਰ ਘਟਨਾ ਵਾਪਰੀ ਹੈ ਤੇ ਨਾ ਇਹੋ ਜਿਹੀ ਘਟਨਾ ਵਾਪਰਨ ਤੋਂ ਬਾਅਦ ਇਦਾਂ ਲੱਗਦਾ ਵੀ ਗਾਂਹ ਤੋਂ ਇਦਾਂ ਦੀ ਕੋਈ ਘਟਨਾ ਨਹੀਂ ਵਾਪਰੂਗੀ। ਬੱਚੀ ਪੇਪਰ ਵੀ ਜੱਜ ਦਾ ਦੇਣ ਜਾ ਰਹੀ ਹੈ, ਮਤਲਬ ਨਿਆਂ ਲਈ ਉਹ ਪੇਪਰ ਦੇਣ ਜਾ ਰਹੀ ਹੈ ਤੇ ਦੂਜੇ ਬੰਨੇ ਉਸ ਬੱਚੀ ਨਾਲ ਹੀ ਅਨਿਆਂ ਹੋ ਰਿਹਾ। ਤੇ ਇੱਕ ਬੰਨੇ ਜੇ ਸਿੱਖ ਕੋਈ ਮਾੜੀ ਮੋਟੀ ਵੀ ਕਿਤੇ ਗੱਲ ਕਰ ਦੇਣ ਤਾਂ ਉਹਨਾਂ ਨੂੰ ਅਹਿਸਾਸ ਕਰਾਇਆ ਜਾਂਦਾ ਵੀ ਤੁਸੀਂ ਸੰਵਿਧਾਨ ਦੇ ਵਿਰੋਧ 'ਚ ਗੱਲ ਕਿਉਂ ਕੀਤੀ। ਤੇ ਇੱਕ ਪੇਪਰ ਦੇਣ ਵਾਲੀ ਬੱਚੀ ਦੇ ਸਾਹਮਣੇ ਇਹ ਸਵਾਲ ਖੜ੍ਹਾ ਕਰ ਰਹੇ ਆ ਵੀ ਤੁਸੀਂ ਕਕਾਰ ਪਾ ਕੇ ਪੇਪਰ ਦੇਣ ਨਹੀਂ ਜਾ ਰਹੇ। ਚਲੋ ਇਹ ਤਾਂ ਹੈ ਵੀ ਉਹਨਾਂ ਦਾ ਇੱਕ ਸਿਲਸਿਲਾ ਆ ਜਾਂ ਸਿੱਖਾਂ ਨੂੰ ਇਹ ਸਾਰਾ ਕੁਝ ਅਹਿਸਾਸ ਕਰਾਇਆ ਜਾਂਦਾ ਬਾਰ-ਬਾਰ ਜਾਂ ਇਹਨਾਂ ਨੂੰ ਦੱਸਿਆ ਜਾਂਦਾ ਜਾਂ ਬਹੁ ਗਿਣਤੀ ਨੂੰ ਖੁਸ਼ ਕਰਨ ਵਾਸਤੇ ਘੱਟ ਗਿਣਤੀ ਨਾਲ ਇਦਾਂ ਦੀਆਂ ਸਾਰੀਆਂ ਘਟਨਾਵਾਂ ਵਾਪਰਦੀਆਂ। ਸਭ ਤੋਂ ਵੱਡੀ ਗੱਲ ਇਹ ਇਸ ਵੇਲੇ ਸਿੱਖਾਂ ਦੇ ਵਿਚਾਰਨ ਵਾਲੀ ਆ, ਸਿੱਖਾਂ ਨੂੰ ਸਮਝਣ ਦੀ ਲੋੜ ਆ ਵੀ ਅਸੀਂ ਕਿੰਨਾ ਕੁ ਚਿਰ ਤੱਕ ਧੜਿਆਂ 'ਚ ਵੰਡੇ ਰਹਿ ਕੇ ਤੇ ਦੁਨੀਆ ਦੇ ਸਾਹਮਣੇ ਮਜ਼ਾਕ ਦਾ ਪਾਤਰ ਬਣਨਾ ਹੈ। ਜੇ ਇਹੋ ਜਿਹੀ ਘਟਨਾ ਵਾਪਰਨ ਤੋਂ ਬਾਅਦ ਵੀ ਸਿੱਖਾਂ ਨੂੰ ਇੱਕ ਹੋਣ ਦੀ ਜਾਂ ਇਕੱਠੇ ਹੋਣ ਦੀ, ਇੱਕ ਝੰਡੇ ਥੱਲੇ ਆਉਣ ਦੀ ਜਾਚ ਨਹੀਂ ਆ ਰਹੀ, ਤਾਂ ਮੈਨੂੰ ਐਂ ਲੱਗਦਾ ਵੀ ਜਿਵੇਂ ਸਿੱਖਾਂ ਨੇ ਇਹ ਸ਼ਾਇਦ ਸੋਚ ਲਿਆ ਵੀ ਜਦੋਂ ਬਹੁਤ ਬੁਰੀ ਤਰ੍ਹਾਂ ਨਾਲ ਕਿਸੇ ਮੁਸੀਬਤ 'ਚ ਫਸਦੇ ਆ, ਅਸੀਂ ਉਦੋਂ ਹੀ ਸੁਚੇਤ ਹੁੰਦੇ ਹਾਂ। ਬਹੁਤ ਧਿਆਨ ਨਾਲ ਸੋਚਣ ਵਾਲੀ ਗੱਲ ਆ ਵੀ ਨਾ ਤਾਂ ਇਹ ਪਹਿਲੀ ਵਾਰ ਘਟਨਾ ਵਾਪਰੀ ਹੈ ਤੇ ਨਾ ਇਹੋ ਜਿਹੀ ਘਟਨਾ ਵਾਪਰਨ ਤੋਂ ਬਾਅਦ ਇਦਾਂ ਲੱਗਦਾ ਵੀ ਗਾਂਹ ਤੋਂ ਇਦਾਂ ਦੀ ਕੋਈ ਘਟਨਾ ਨਹੀਂ ਵਾਪਰੂਗੀ। ਮਤਲਬ ਜਿੱਥੇ ਇੱਕ ਬੰਨੇ ਜੇ ਸਿੱਖ ਕੋਈ ਮਾੜੀ ਮੋਟੀ ਵੀ ਕਿਤੇ ਗੱਲ ਕਰ ਦੇਣ ਤਾਂ ਉਹਨਾਂ ਨੂੰ ਅਹਿਸਾਸ ਕਰਾਇਆ ਜਾਂਦਾ ਵੀ ਤੁਸੀਂ ਸੰਵਿਧਾਨ ਦੇ ਵਿਰੋਧ 'ਚ ਗੱਲ ਕਿਉਂ ਕੀਤੀ। ਪਰ ਮੈਨੂੰ ਹੈਰਾਨਗੀ ਸਭ ਤੋਂ ਵੱਧ ਇਸ ਗੱਲ ਦੀ ਹੁੰਦੀ ਆ ਵੀ ਜਿਹੜੇ ਬੰਦੇ ਪੜ੍ਹੇ ਲਿਖੇ ਆ ਜਾਂ ਜਿਹੜੇ ਸੰਵਿਧਾਨ ਨੂੰ ਮੰਨਣ ਵਾਲੇ ਆ ਜਾਂ ਜਿਹੜੇ ਸੰਵਿਧਾਨ ਦੀਆਂ ਗੱਲਾਂ ਕਰਦੇ ਆ, ਉਹ ਬੰਦੇ ਇੱਕ ਪੇਪਰ ਦੇਣ ਵਾਲੀ ਬੱਚੀ ਦੇ ਸਾਹਮਣੇ ਇਹ ਸਵਾਲ ਖੜ੍ਹਾ ਕਰ ਰਹੇ ਆ ਵੀ ਤੁਸੀਂ ਕਕਾਰ ਪਾ ਕੇ ਪੇਪਰ ਦੇਣ ਨਹੀਂ ਜਾ ਸਕਦੇ, ਜਦੋਂ ਕਿ ਉਹ ਬੱਚੀ ਪੇਪਰ ਵੀ ਜੱਜ ਦਾ ਦੇਣ ਜਾ ਰਹੀ ਹੈ, ਮਤਲਬ ਨਿਆਂ ਲਈ ਉਹ ਪੇਪਰ ਦੇਣ ਜਾ ਰਹੀ ਹੈ ਤੇ ਦੂਜੇ ਬੰਨੇ ਉਸ ਬੱਚੀ ਨਾਲ ਹੀ ਅਨਿਆਂ ਹੋ ਰਿਹਾ। ਤਾਂ ਮੈਨੂੰ ਨਹੀਂ ਲੱਗਦਾ ਵੀ ਜੇ ਉੱਥੇ ਕੋਈ ਜੱਜ ਸਿਲੈਕਟ ਵੀ ਹੋਊਗਾ ਤਾਂ ਉਹ ਕਿਹੋ ਜਿਹਾ ਨਿਆਂ ਕਰਨਗੇ, ਫਿਰ ਕਿੱਦਾਂ ਦਾ ਨਿਆਂ ਹੋਊਗਾ? ਕੀ ਇਹ ਸਾਡੇ ਆਪਣੇ ਆਪ 'ਚ ਮੈਨੂੰ ਨਹੀਂ ਲੱਗਦਾ ਵੀ ਨਿਆਂ ਤੇ ਇੱਕ ਬਹੁਤ ਵੱਡਾ ਸਵਾਲ ਆ। ਚਲੋ ਇਹ ਤਾਂ ਹੈ ਵੀ ਉਹਨਾਂ ਦਾ ਇੱਕ ਸਿਲਸਿਲਾ ਆ ਜਾਂ ਸਿੱਖਾਂ ਨੂੰ ਇਹ ਸਾਰਾ ਕੁਝ ਅਹਿਸਾਸ ਕਰਾਇਆ ਜਾਂਦਾ ਬਾਰ-ਬਾਰ ਜਾਂ ਇਹਨਾਂ ਨੂੰ ਦੱਸਿਆ ਜਾਂਦਾ ਜਾਂ ਬਹੁ ਗਿਣਤੀ ਨੂੰ ਖੁਸ਼ ਕਰਨ ਵਾਸਤੇ ਘੱਟ ਗਿਣਤੀ ਨਾਲ ਇਦਾਂ ਦੀਆਂ ਸਾਰੀਆਂ ਘਟਨਾਵਾਂ ਵਾਪਰਦੀਆਂ।
ਸਭ توں وڈی گل ایہہ ایس ویلے سکھاں دے وچارن والی آ، ਸਿੱਖਾਂ نوں سمجھن دی لوڑ آ وی اسیں کنا کو چر تک دھڑیاں چ ونڈے رہ کے تے دنیا دے سامنے مذاق دا پاتر بننا اے۔ جے ایہو جیہیاں گھٹنا واپرن توں بعد وی ਸਿੱਖਾਂ نوں اک ہون دی یا اکٹھے ہون دی، اک جھنڈے تھلے آؤن دی جاچ نہیں آ رہی، تاں مینوں ایہہ لگدا وی جیویں ਸਿੱਖਾਂ نے ایہہ شاید سوچ لیا وی جدوں بہت بری طرح نال کسے مصیبت چ پھسدے آں، اسیں اودوں ہی سچیت ہوندے آں۔ ادروائز اگاؤں واپر رہیاں گھٹناواں توں اسیں نہ تاں سبق لیندے آں، نہ ہی کوئی بہتی پریرنا لیندے آں۔ تو کسے وی طرح نال کوئی وی قانون جاں کوئی وی لا اجازت نہیں دیندا، کتے وی ہووے سکھ بھاویں، تاں اوہ ککار بھاویں اوہنے کڑا پایا ہووے۔ کڈی حیرانگی دی گل آ، اوہ بچی اوہدے چ کہہ رہی آ وی جے تہاڈا کوئی لکھت تہاڈے کول ہیگی آ، تہانوں کسے خاص طرح دیاں ہدایتاں آ، تے اوہ سانوں وکھا دیو وی ایہہ کرپان تسیں وڈی جاں چھوٹی پا سکدے آ، ایڈی تسیں نہیں پا سکدے، کڑا وڈا جاں چھوٹا پا سکدے آ۔ تو اس لئی سارے ہی سہرد ਸਿੱਖਾਂ نوں تے ساڈے سکھ آگوآں نوں مینوں لگدا وا وی سانوں ساریاں نوں اکٹھے ہو کے ایہناں مسئلیاں نوں گمبھیرتا نال سوچن دی لوڑ ہے۔ ایہہ نہیں مسئلہ وی ٹھیک ہے، چلو ایہہ گھٹنا ہن واپری تے کسے نے دو شبد لکھ تے، کسے نے دو شبد بول تے، تے 2-4 دن تک میڈیا چ چرچا چلوگی۔ اوہ توں بعد میڈیا نوں جدوں کوئی نواں مصالحہ مل جاؤگا تاں اوہناں واسطے تاں محض اک مصالحہ ہے تے ایہدے تے چرچا جیہڑی اوہ بند ہو جوگی۔ تے اس بچی دا جگرا جاں اس بچی دا دھنواد کرنا بندا، اس بھین دا دھنواد کرنا بندا وی اوہنے ایہہ مان محسوس کیتا وی ککار تاں نہیں میں لاہ سکدی۔ ہائے ٹھیک آ، تہاڈی مرضی آ وی تسیں پیپراں چ بہن دینا جاں نہیں بہن دینا، ایہہ تہاڈی مرضی آ۔ تے جے تہاڈے پیپر دین لگیاں مینوں اپنی آئیڈینٹیٹی دے نال ہی سمجھوتا کرنا پینا، تے ایہہ تے پکی گل آ وی جے میں فیر اپنی اج آئیڈینٹیٹی نال، اپنی پچھان نال، اپنی ہوند نال سمجھوتا کر کے کوئی پیپر پاس کر وی جاؤں گی، تے ایہہ کداں ہو سکدا وی کل نوں میں اس کرسی تے بہہ کے سمجھوتے نہیں کروں گی؟ تو ماجھے دی اوہ بچی آ، مان والی گل ہے تے ساڈے ساریاں واسطے، اور جنا مان کریے ایہو جیہے بچیاں تے تھوڑا آ۔ تے دوجا سارے آگوآں نوں، بھاویں اوہ شرومنی کمیٹی آ، بھاویں اوہ ہور ساڈے سہرد جتھے بندیاں آ، جاں جنے وی ਸਾਡੇ ویر آ، جاں جنے وی بندے سوشل میڈیا تے ایکٹیو رہندے آ، سانوں ساریاں نوں اکٹھے ہو کے ایہناں سارے مسئلیاں دا پکا حل لبھن والے بنے ترنا چاہیدا۔ اور سانوں سخت توں سخت ایہو جیہیاں چیزاں ویلے مینوں لگدا ایکشن لین دی لوڑ ہوندی آ، آپس وچ رل مل بیٹھ کے وچارن دی لوڑ ہوندی آ، تاں کہ گھٹناواں نوں سچی صحیح ارتھاں چ روکیا جا سکے۔ بہت وار واپردیاں آ، پوری دنیا چ واپردیاں آ، پر باہرلے ملکاں چ تاں ہولی ہولی ایہناں مسئلیاں دے حل ہونے شروع ہو گئے۔ تے ایتھے ساڈے ملک وچ ہی، جیہنوں اسیں اپنا ملک کہی جاندے آں اور اس ملک وچ اسیں رہ رہے آں، ਇਸ ਮੁਲਕ ਦੇ ਲੋਕਾਂ ਨੂੰ ਹੀ ਅਜੇ ਇਹ ਦੱਸਣਾ ਪਵੇ ਵੀ ਕਿਰਪਾਨ ਅਸੀਂ ਕਿਉਂ ਪਾਉਂਦੇ ਆ, ਕੜਾ ਅਸੀਂ ਕਿਉਂ ਪਾਉਂਦੇ ਆ, ਤਾਂ ਮੈਨੂੰ ਲੱਗਦਾ ਇਹਦੇ ਤੋਂ ਵੱਡੀ ਕੋਈ ਤਰਾਸਦੀ ਵਾਲੀ ਗੱਲ ਨਹੀਂ ਹੁੰਦੀ ਤੇ ਸਾਨੂੰ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ।